ਅੱਛਾ ਜੀ, ਤੁਹਾਨੂੰ ਸੁਣਾਉਣਾ ਜੀ ਪੁਰਾਣੇ ਜ਼ਮਾਨੇ ਦੀ ਗੱਲ ਆ।
ਅੱਛਾ ਜੀ।
ਜਿਹੜੀਆਂ ਅੱਗੇ ਦੇਸੀ ਦੂਸੀ ਕਣਕਾਂ ਬੀਜਦੇ, ਤੇ ਉਹਦੀ ਤੁਹਾਨੂੰ ਗੱਲ ਸੁਣਾਉਣਾ।
ਹਾਂ। ਹਾਂ।
ਇੱਕ ਜੱਟ ਦੇ ਚਾਰ ਪੁੱਤ ਤੇ।
ਅੱਛਾ।
ਤਿੰਨ ਵਿਆਹੇ ਹੋਏ ਤੇ ਇੱਕ ਤੀ ਕੁਮਾਰਾ।
ਅੱਛਾ ਜੀ।
ਉਹ ਵੀ ਉਹਨਾਂ ਨੇ ਭਾਈ ਵਿਆਹ ਲਿਆ।
ਹਾਂ।
ਵਿਆਹ ਕੇ ਉਹ ਨਵੀਂ ਆਈ ਜਦੋਂ ਬਹੂ, ਉਹਨਾਂ ਨੂੰ ਦੂਜੀਆਂ ਕਹਿੰਦੀਆਂ,
ਹਾਂ,
ਵੀ ਤੂੰ ਇਹ ਤੋਂ ਹੁਣ ਇਹਨੂੰ ਰੋਟੀ ਰਾਟੀ ਤੇ ਇਹਨੂੰ ਲਾਇਆ ਕਰੋ, ਆਪਾਂ ਤਾਂ ਬਥੇਰੀਆਂ ਪਕਾ ਲਈਆਂ।
ਹਾਂ।
ਉਹ ਨਵੀਂ ਨੂੰ ਕਹਿੰਦੇ ਵੀ ਰੋਟੀ ਤੂੰ ਲਾਹੀਂ ਹੁਣ, ਲਾਇਆ ਕਰ। ਕਹਿੰਦੀ ਕੋਈ ਨਾ, ਮੈਂ ਲਾਇਆ ਕਰੂੰ।
ਹਾਂ।
ਤੇ ਉਹ ਰੋਟੀ ਲਾਹੁਣ ਲੱਗ ਗਈ। ਇਹ ਗੱਲ ਚੋਂ ਨਾਲੇ ਉਹਨਾਂ ਨੂੰ ਐਂ ਵੀ ਪਤਾ ਵੀ ਲਾਣੇ ਦੀ ਧੀ ਕਿਵੇਂ ਹੁੰਦੀ ਹੈ, ਘਰਾਣੇ ਦੀ ਕਿਵੇਂ ਹੁੰਦੀ ਹੈ, ਵਧੀਆ ਕਿਵੇਂ ਹੁੰਦੀ ਹੈ।
ਹਾਂ।
ਉਹਨੇ ਆਟਾ ਭਾਈ ਗੁੰਨ ਲਿਆ।
ਹਾਂ।
ਗੁੰਨ ਕੇ ਆਟਾ ਆਪ ਅੰਦਰ ਰਸੋਈ 'ਚ ਲੈਣ ਬਾਗੀ ਕੁਛ, ਕੌਣੇ ਦਾ ਠੁੰਗ ਭਰੀ ਪਾਰ ਗਿਆ ਲੈ ਕੇ ਆਟੇ ਦੀ। ਉਹ ਬੁੜਾ ਵੀ ਕੋਲ ਹੀ ਬੈਠਾ ਸੀ, ਪੂਰਾ ਹੁਸ਼ਿਆਰ ਸੀ ਬੁੜਾ ਵੀ, ਜਵਾਕ ਨੂੰ ਲਈ ਬੈਠਾ ਸੀ ਕੋਲੇ। ਉਹ ਭਾਈ ਬੈਠਾ ਸੀ, ਜਦੋਂ ਆਈ ਉਹ ਲੈ ਕੇ ਆਪਦਾ ਪੌਣਾ ਪਾਣਾ, ਉਹ ਜੂਠਾ ਕਰ ਗਿਆ ਕੌਂ ਦਾ ਆਟਾ। ਅੱਗੇ ਵੀ ਚੰਬੜ ਜਾਂਦੇ ਜੇ ਬੁੜੀ ਅੰਦਰ ਵਗ ਜਾਂਦੀ ਕੋਈ ਪੌਣਾ ਪਾਣਾ ਲੈਣ। ਅੱਗੇ ਕੌਂ ਬਾਹਲੇ ਹੁੰਦੇ ਭੈਣ ਉੱਤੇ ਕਾਂ ਕਾਂ ਕਰੀ ਜਾਂਦੇ। ਜਦੋਂ ਬੁੜੀ ਪਰਾਂ ਆਉਂਦੀ, ਟਾਈਮ ਲੱਗ ਜਾਂਦਾ, ਆਟਾ ਗੁੰਨ ਕੇ ਬੁੜੀਆਂ ਵੀ ਧਰ ਦਿੰਦੀਆਂ। ਇੱਕੇ ਲਗਤ ਨਹੀਂ ਐ ਵੀ ਹੁਣੀ ਲੱਗ ਗਿਆ ਰੋਟੀ ਹੁਣੀ। ਕੌਂ ਅੱਗੇ ਵੀ ਮਾਰ ਜਾਂਦੇ ਠੁੰਗਾਂ ਐ। ਭਾਈ ਉਹਦਾ ਲੈ ਗਿਆ ਭਰ ਕੇ। ਬੁੜਾ ਨੇ ਦੇਖਿਆ ਵੀ ਕੀ ਕਰਦੇ ਆ, ਬਹੂ ਸਹੁਰੀ ਅੰਦਰ ਵਗ ਗਿਆ, ਕੌਂ ਠੁੰਗ ਮਾਰ ਗਿਆ।
ਅੱਛਾ।
ਉਹਨੇ ਸਿਰ ਮਾਰਿਆ ਬੁੜੇ ਨੇ ਵੀ ਇਹ। ਉਹ ਕਹਿੰਦੀ ਮੇਰਾ ਕਸੂਰ ਨਹੀਂ, ਗੁਪਤੀ ਗੱਲ ਕਰ ਗਈ। ਕਹਿੰਦੀ ਇਹ ਤੁਹਾਡਾ ਕਸੂਰ ਹੈ, ਤੁਹਾਡੇ ਤੋਂ ਵਾਹੀ ਨਹੀਂ ਹੁੰਦੀ।
ਹਾਂ।
ਜੇ ਵਾਹੀ ਹੋਈ ਹੋਵੇ, ਕਹਿੰਦੀ, ਕੌਂ ਠੁੰਗ ਮਾਰ ਜੂ?
ਹਾਂ, ਸਹੀ ਹੈ।
ਕਹਿੰਦਾ ਅੱਛਾ ਬਈ। ਕਹਿੰਦੀ ਹਾਂ, ਮੁੰਡਿਆਂ ਦਾ ਕਸੂਰ ਹੈ ਤੇਰਿਆਂ ਦਾ, ਇਹ ਤੁਹਾਡੇ ਤੋਂ ਵਾਹੀ ਨਹੀਂ ਹੋਈ। ਕਹਿੰਦੀ ਅੱਛਾ, ਤੇ ਉਹ ਕਿਵੇਂ ਹੋਊ? ਕਹਿੰਦੀ ਮੈਂ ਦੱਸੂ ਫਿਰ, ਮੇਰੇ ਹਿਸਾਬ ਨਾਲ ਚੱਲਿਓ।
ਹਾਂ।
ਤੇ ਉਹ ਵੀ ਕਿਸੇ ਲਾਣੇ ਦੀ ਕੁੜੀ ਤੀ।
ਹਾਂ।
ਕਹਿੰਦਾ ਚੰਗਾ। ਉਹ ਅੱਗੇ ਰੱਖਦੇ ਹੁੰਦੇ 96 ਵਾਹਣ। 96 ਦਾ ਮਤਲਬ ਇਹ ਹੈ, ਹੁਣ ਤਾਂ 96 ਦਾ ਵੀ ਨਹੀਂ ਪਤਾ ਹੋਣਾ ਜਵਾਕਾਂ ਮੁੰਡਿਆਂ ਨੂੰ ਵੀ ਕਾਸ ਨੂੰ ਕਹਿੰਦੇ, ਪਤਾ ਤੁਹਾਨੂੰ?
ਨਾ।
ਉਹ 96 ਵਿਹਲੇ ਰੱਖਦੇ।
ਅੱਛਾ।
ਅੱਧੇ ਤਾਂ ਬੀਜਦੇ ਤੇ ਪਕਾ ਤੇ ਮੱਕੀ।
ਹਾਂ।
ਪਾਣੀ ਦੇ ਘਾਟ ਹੁੰਦੀ।
ਅੱਛਾ।
ਇੱਕ ਪਾਸੇ ਏਰੀਆ ਰੱਖਣੇ ਦੇ ਵਾਹੁਣ ਵਾਸਤੇ, ਵਾਹੀ ਜਾਂਦੇ 6 ਮਹੀਨੇ।
ਅੱਛਾ।
ਕਣਕ ਬੀਜਣ ਵਾਸਤੇ। ਉਹ ਰੇਹ ਤੇਲ ਘੱਟ ਹੁੰਦੇ, ਰੇਹ ਰੂ। ਉਹ ਬਿਨਾਂ ਰੇਹ ਤੋਂ ਹੀ ਕਣਕਾਂ ਫਿਰ ਐਂ 96 ਵਾਹਣਾਂ 'ਚ ਵਧੀਆ ਹੋ ਜਾਂਦੀਆਂ ਵਿਹਲਿਆਂ 'ਚ। ਵਾਹੀ ਕਰੀ ਜਾਂਦੇ, ਪੂਰੀ ਵਾਹੀ ਕਰੀ ਜਾਂਦੇ।
ਹਾਂ।
ਇੱਕ ਪਾਸੇ ਮੱਕੀ ਹੋ ਜਾਂਦੀ, ਪਕਾ ਹੋ ਜਾਂਦੀ।
ਹਾਂ।
ਦੂਜੀ ਗੇਲ ਨੂੰ ਉਹ ਪਾਸੇ ਪਕਾ ਮੱਕੀ ਵੀ ਨੇ, ਉੱਧਰ ਵਿਹਲੇ ਰੱਖ ਲੈਂਦੇ।
ਠੀਕ।
ਐਂ ਕਰਦੇ, ਉਹਨੂੰ ਕਹਿੰਦੇ ਨੇ ਛੰਨਵਾਂ।
ਠੀਕ ਆ।
ਮੈਂ ਵੀ ਵਾਹਿਆ ਸੰਨਵਾਂ ਵਾਹਣ ਵਿਹਲਾ ਰੱਖ ਰੱਖ ਕੇ। ਉਹ ਕਹਿੰਦੀ ਵੀ ਚਲੋ ਤੁਸੀਂ, ਮੈਂ ਜਦ ਕਿਵੇਂ ਕਹੂੰ ਐ ਵਾਹਿਓ, ਕੌਂ ਦੀ ਕੀ ਹਸਤੀ ਹੈ। ਕਹਿੰਦੇ ਠੀਕ ਹੈ। ਅੱਗੇ ਭਾਈ ਬੁੜੇ ਦੀ ਵੀ ਮੰਨਦੇ ਤੇ ਮੁੰਡੇ, ਹੁਣ ਤਾਂ ਕਦੇ ਨਹੀਂ ਮੰਨਦੇ। ਹੁਣ ਤਾਂ ਸੋਨੂੰ ਹੀ ਕਹਿੰਦੇ ਵੀ ਆ ਮਾੜਾ ਜਿਹਾ ਇੱਥੇ ਤੱਕ, ਫੇਰ ਵਗ ਜਾਓ, ਕਦੇ ਨਹੀਂ ਮੰਨਦੇ। ਤੇ ਬੁੜੀ ਦੀਆਂ ਨੂੰਹਾਂ ਮੰਨਦੀਆਂ, ਬੁੜੇ ਬੁੜੀ ਦੀ ਪੂਰੀ ਇੱਜ਼ਤ ਹੁੰਦੀ। ਚਾਰੇ ਨੂੰਹਾਂ ਬੁੜੀ ਦੇ ਕਹਿਣੇ 'ਚ ਤੀਆਂ, ਮੁੰਡੇ ਵੀ। ਉਹ ਕਹਿੰਦੇ ਭਾਈ ਲੈ ਤੁਸੀਂ ਸੰਨਵਾਂ ਜਿਹੜਾ ਵਾਹਣ ਵਾਹੁਣੇ ਹੋ, ਜਿਵੇਂ ਲਟਕੀ ਕਹੂ ਉਹ ਚੁੱਕਰੀ ਵਾਹੁਣਾ ਤੁਸੀਂ। ਕਹਿੰਦੇ ਵੀ ਠੀਕ ਹੈ। ਕਹਿੰਦੀ ਮੈਂ ਰੋਟੀ ਲੈ ਕੇ ਵੀ ਮੈਂ ਜਾਇਆ ਕਰੂੰ। ਦੋ ਹਲ ਚੱਲਦੇ ਤੇ, ਹਲਾਂ ਦਾ ਵੀ ਮਤਲਬ ਇਹ ਨਹੀਂ, ਜਿਹਦੇ ਦੋ ਹਲ ਚੱਲਦੇ ਤੇ ਉਹਨੂੰ ਤਕੜਾ ਜ਼ਿਮੀਂਦਾਰ ਕਹਿੰਦੇ ਹੁੰਦੇ, ਵੀ ਚੌਂਕੜੇ ਦਾ ਸੁਹਾਗਾ ਚੱਲਦਾ ਉਹਦੇ, ਉਹਨੂੰ ਕਹਿੰਦੇ ਵੀ ਤਕੜਾ ਜ਼ਿਮੀਂਦਾਰ। ਜਾਂ ਖੂਹ ਹੁੰਦਾ ਇੱਕ, ਜਾਂ ਲਟੈਣਾ ਤੇ ਦਰਵਾਜ਼ਾ ਹੁੰਦਾ, ਉਹ ਦਰਵਾਜ਼ਾ ਹੁੰਦਾ ਇੱਕ ਲਟੈਣਾ ਤੇ, ਤਕੜਾ ਜ਼ਿਮੀਂਦਾਰ ਉਹਨੂੰ ਸਮਝਦੇ ਵੀ ਉਹਦੇ ਦਰਵਾਜ਼ਾ ਹੈ। ਲਟੈਣ ਹੁੰਦੀ, ਤਕੜੇ ਬੁੜੇ ਹੁੰਦੇ ਆ, ਦਰਖਤ ਦਰੁਖਤ ਵੱਢ ਕੇ ਸਤੀਰ ਬਣਾ ਲੈਂਦੇ। ਸੱਤ ਹੁੰਦੀ ਸਿਰਕੀ ਦੀ, ਉਹ ਪੂਲਿਆਂ ਦੀ ਵੀ ਪਾ ਲੈਂਦੇ ਸੱਤ। ਉਹ ਛੋਟੇ ਛੋਟੇ ਖਣ ਹੁੰਦੇ, ਉਹ ਦਰਵਾਜ਼ੇ 'ਚ ਵੱਡਾ ਪਾ ਲੈਂਦੇ ਆਪਦੇ ਘਰੋਂ ਸਤੀਰ ਸਤੂਰ ਵੱਢ ਕੇ। ਕੋਈ ਪੱਕੀ ਇੱਟ ਹੁੰਦੀ, ਕੱਚਾ ਹੁੰਦਾ, ਕੱਚੇ ਘਰ ਹੁੰਦੇ ਉਹ, ਕੰਧਾਂ ਚੌੜੀਆਂ ਗਜ ਗਜ ਚੌੜਾ ਹੁੰਦੀਆਂ, ਆਪਦੀ ਚੀਰ ਕੇ ਕੰਧਾਂ, ਇੱਟਾਂ ਬਣਾਉਂਦੇ ਚੀਰ ਕੇ ਐਂ। ਅਜੀ ਉਹ ਕੰਧਾਂ ਗਜ ਗਜ ਦੀਆਂ ਚੌੜੀਆਂ ਹੁੰਦੀਆਂ, ਕੱਚੀਆਂ ਕੰਧਾਂ। ਉਹ ਫਿਰ ਨਾ ਤਾਂ ਉਹ ਗਰਮੀ 'ਚ ਤਪਦੀਆਂ ਤੀਆਂ, ਕਿਉਂ ਚੌੜੀਆਂ ਹੁੰਦੀਆਂ, ਨਾ ਸਿਆਲ 'ਚ ਠਰਦੀਆਂ ਤੀਆਂ। ਇਹੋ ਜਿਹੇ ਘਰ ਕੱਚੇ ਇਹੋ ਜਿਹੇ ਹੁੰਦੇ, ਮੌਜ ਨਾਲ ਟਾਈਮ ਲੰਘਦਾ ਸੀ। ਉਹ ਜ਼ਿਮੀਂਦਾਰ ਨੂੰ ਕਹਿੰਦੇ ਤਕੜਾ, ਪੂਰਾ ਤਕੜਾ, ਵੀ ਚੌਂਕੜਾ ਚੱਲਦਾ ਉਹਦਾ ਸੁਹਾਗੇ ਦਾ। ਬੋਤਾ ਹੁੰਦਾ ਇੱਕ ਕੱਲਾ ਚੱਲਦਾ, ਇੱਕ ਪਾਸੇ ਬਲਦ ਜੋੜੀ ਚੱਲਦੀ, ਬੋਤਾ ਕੱਲਾ ਵੀ ਹਲ ਖਿੱਚਦਾ, ਸੁਹਾਗਾ ਵੀ ਖਿੱਚਦਾ, ਤਕੜੇ ਹੁੰਦੇ ਬੋਤੇ। ਉਹ ਭਾਈ ਵਾਹੁਣ ਲਾ ਤੇ ਸੰਨਵਾਂ ਵਾਹਣ, ਵਿਹਲਾ ਵਾਹਣ, ਵੀ 3-4 ਮਹੀਨੇ ਵਾਹੁਣਾ ਇਹ, ਫੇਰ ਕਣਕ ਬੀਜਾਂਗੇ। ਉਹ ਵਾਹਿਆ ਕਰਨ ਦੋ ਹਲਾਂ ਨਾਲ, 2 ਕਿੱਲਿਆਂ ਨੂੰ ਲੱਗ ਗਈ ਵਾਹੁਣ। ਲੱਕੜ ਦੇ ਹਲ ਹੁੰਦੇ ਪੂਰੇ ਵਧੀਆ ਡੂੰਘੇ, ਜਿਹਦਾ ਲੇਸ ਪੈਂਦਾ ਲੱਕੜ ਦੇ ਹਲ ਨਾਲ, ਲੋਹੇ ਦੇ ਵੀ ਹਵਾ ਜੀ ਪੈਂਦੇ, ਥੱਲੋਂ ਕਰੜੇ ਹੁੰਦੀ। ਵਾਹਿਆ ਕਰਨ, ਜਾ ਕੇ ਰੋਟੀ ਲੈ ਕੇ ਜਾਇਆ ਕਰੇ। ਰੋਟੀ ਲਿਜਾ ਕੇ ਧਰ ਕੇ ਉਹ ਕਹਿ ਦਿਆ ਕਰਨ ਵੀ ਖੂਹ ਤੋਂ ਪਾਣੀ ਲਿਆ ਲਵੇ, ਖੂਹ ਤੀਗਾ। ਉੱਥੋਂ ਪਾਣੀ ਪੂਣੀ ਲੈ ਕੇ ਉਹ ਖੜੀ ਕਾ ਕੋਡੀ ਹੋ ਕੇ ਨੇ ਵਾਹੇ ਵਾਹਣ ਚ ਘੜਾ ਸਿੱਟਤਾ, ਐ ਮਾਰਿਆ, ਘੜੇ ਦਾ ਪਾਣੀ ਡੁੱਲ੍ਹ ਗਿਆ, ਥੋੜ੍ਹਾ ਹੀ ਰਿਹਾ ਥੱਲੇ, ਹਜੇ ਕਰੜਾ ਸੀ। ਉਹ ਕਹਿੰਦੇ ਕਿਵੇਂ? ਕਹਿੰਦੀ ਹਜੇ ਵਾਹਣ ਨਹੀਂ ਸੋਤੋਂ ਬਣਿਆ, ਇਹ 'ਚ ਕਣਕ ਬੀਜਣੀ ਆ ਗਾਹਾਂ। ਕਹਿੰਦੇ ਹੋਰ ਫਿਰ ਕਿਵੇਂ? ਮੈਨੂੰ ਕਹਿੰਦੀ ਹਜੇ ਬਣਿਆ ਨਹੀਂ। ਉਹਨਾਂ ਨੇ ਭਾਈ ਉਹ ਹੱਥ ਹੁੱਥ ਧੋ ਕੇ ਕੁਛ ਬਚ ਗਿਆ ਪਾਣੀ ਜਿਹੜਾ, ਰੋਟੀ ਰਾਟੀ ਛਕ ਲਈ। ਕਹਿੰਦੀ ਹੋਰ ਵਾਹੋ, ਡੂੰਘਾ ਵਾਹੋ ਸਮਾਰ ਕੇ, ਪਹਿਲਾਂ ਤੇ ਸੁਹਾਗਾ ਦੱਬ ਕੇ ਦੋ ਗੇਲ ਮਾਰੋ, ਸੁਹਾਗੇ ਨਾਲ ਹੀ ਲੇਸ ਬਣਦਾ ਵਾਹਣ ਦਾ। ਸੁਹਾਗਾ ਮਾਰ ਕੇ ਦੁਬਾਰੇ ਫੇਰ ਲੱਕੜ ਦੇ ਹਲ ਧਰਾ ਤੇ, ਕਹਿੰਦੇ ਯਾਰ ਇਹ ਬੜੀ, ਕਹਿੰਦੇ ਕਿੱਧਰੋਂ ਇਹ ਪ੍ਰਧਾਨ ਬਣਾਤੀ ਯਾਰ ਇਹ, ਮੈਂ ਆਪਾਂ ਨੂੰ ਦੱਸਦੀ ਇਹ ਵੀ ਐਂ ਬਾਹੋ ਐਂ ਬਾਹੋ। ਕਹਿੰਦੇ ਉਹਦਾ ਬਾਪੂ ਕਮਲਾ ਇਹਦੇ ਮਗਰ ਲੱਗਿਆ ਫਿਰਦਾ। ਕਹਿੰਦੇ ਚੱਲ ਬਾਹ ਦਿੰਦੇ ਆ। ਦੁਬਾਰੇ ਫੇਰ ਧਾਰ ਲਿਆ, ਲੱਕੜ ਦੇ ਹਲ ਡੂੰਘੇ ਡੂੰਘੇ ਬਾਹੋ ਕਹਿੰਦੀ। ਦੂਏ ਦਿਨ ਫੇਰ ਸਾਹਮਣੇ ਉਹਨਾਂ ਨੇ ਬਾਹ ਕੇ ਤਿਆਰ ਕਰਤੀ, ਜਾਂਦੇ ਨੂੰ ਸੁਹਾਗਾ ਸੁੱਗਾ ਫੇਰ ਮਾਰ ਕੇ ਐਂ ਬਣਾਤੀ ਬਾਹੀ, ਨਿੱਕੀ ਨਿੱਕੀ ਬਾਹੀ ਕਰੀ। ਫੇਰ ਲਿਆਈ ਤੌੜਾ ਪਾਣੀ ਦਾ ਖੂਹ ਤੋਂ, ਕੋਡੀ ਹੋ ਕੇ ਫੇਰ ਮਾਰਿਆ ਐ ਤੌੜਾ, ਫੇਰ ਵੀ ਅੱਧੇ ਪਾਣੀ ਤੋਂ ਥੋੜਾ ਡੁੱਲਿਆ। ਕਹਿੰਦੇ ਕਿਉਂ? ਕਹਿੰਦੀ ਅਜੇ ਨਹੀਂ ਬਣੀ। ਕਹਿੰਦੇ ਅਜੇ ਤਾਂ ਬਾਹ ਕੇ ਯਾਰ ਐਂ ਡੂੰਘੀ ਬਾਹੀ ਅਜੇ ਵੀ ਨਹੀਂ ਬਣੀ, ਇਹ ਕਿੱਧਰੋਂ ਆ ਗਈ ਜ਼ਿਆਦੇ ਉਹ। ਫੇਰ ਉਹ ਭਾਈ ਬੁੜਾ ਕਹਿੰਦਾ ਕਿਉਂ ਭਾਈ ਬਣ ਗਿਆ ਬਾਹਣ ਕਣਕ ਵਾਲਾ? ਕਹਿੰਦੀ ਨਾ। ਫੇਰ ਕਹਤਾ ਮੁੰਡੇ ਨੂੰ ਦੁਬਾਰੇ ਫੇਰ ਬਾਹੋ ਬਈ। ਫੇਰ ਹਲਾਂ ਨਾਲ ਲੱਕੜ ਦੇ ਨਾਲ ਬਰੀਕ ਬਰੀਕ ਬਾਹੁਣ ਲੱਗ ਗਏ। ਉਹ ਦੂਏ ਦਿਨ ਫੇਰ ਆਪ ਫੇਰ ਰੋਟੀ ਲੈ ਕੇ ਗਈ। ਮਹੀਨੇ ਮੂਹਨੇ ਬਾਅਦ ਪਾ ਕੇ ਦੇਖਿਆ ਕਰੇ, ਚੈੱਕ ਕਰਕੇ ਵੀ ਪੀਕ ਬਣਾ ਦਿਓ ਇਹਦੀ। ਫੇਰ ਜਾ ਕੇ ਘੜਾ ਭਰਿਆ ਖੂਹ ਤੋਂ, ਮਾਰਿਆ ਘੜਾ ਅੱਧਾ ਬਹਿ ਗਿਆ ਵਿੱਚ ਪੀਕ ਦੇ। ਕਹਿੰਦੇ ਕਿਉਂ? ਕਹਿੰਦੇ ਹੁਣ ਲੋਟ ਆ, ਹਜੇ ਹੋਰ ਵਾਹੁਣੀ ਪਊ। ਮਹੀਨਾ 20 ਦਿਨ ਫੇਰ ਵਾਰੀ ਨਾਲ ਉਹਨੂੰ ਵੀ ਵਾਹ ਦਿਆ ਕਰਨ ਵਿੱਚ ਹੀ, ਆਪਦੀ ਹੋਰ ਵੀ ਰੱਖਿਆ ਹੋਊ ਵਾਹਣ ਵਾਹੁਣ ਵਾਲਾ। ਉਧਰੋਂ ਕੱਤਾ ਲਵੇ ਜਾ ਲੱਗਿਆ। ਉਧਰੋਂ ਫਿਰ ਉਹ ਜੇ ਪਿਛਲੀ ਵਾਰ ਗਈ ਰੋਟੀ ਲੈ ਕੇ ਵਾਹਣ 'ਚ ਬਾਹੇ ਵਿੱਚ, ਫਿਰ ਉਹਨੇ ਖੜੀ ਖੜੀ ਨੇ ਬਾਹੇ ਵਾਹਣ 'ਚ ਖੜੀ ਖੜੀ ਨੇ ਉਹਦੇ ਸਿਰ ਤੇ ਲੱਸੀ ਦਾ ਕੁੱਜਾ ਸੀ, ਉਹ ਥੱਲੇ ਧਰ ਕੇ ਫੇਰ ਚੱਕਿਆ ਘੜਾ ਜਾ ਪਾਣੀ ਲਿਆਂਦਾ, ਖੜੀ ਖੜੀ ਨੇ ਮਾਰਿਆ ਪੀਕ 'ਚ, ਗਲ ਥਈਂ ਬਹਿ ਗਿਆ। ਕਹਿੰਦੀ ਹੁਣ ਬਣ ਗਈ ਵਾਹਣ, ਹੁਣ ਇਹ ਤੇ ਪੂਰਾ ਸੁਹਾਗਾ ਫੇਰ ਮਾਰ ਦੋ। ਦੱਬ ਕੇ ਸੁਹਾਗਾ ਮਾਰ ਕੇ ਰੌਣੀ ਕਰਾਤੀ। ਕਹਿੰਦੀ ਰੌਣੀ ਕਰ ਦੋ ਹੁਣ ਇਹਦੀ। ਰੌਣੀ ਕਰਕੇ ਕਣਕ ਬੀਜਤੀ। ਦੇਸੀ ਕਣਕ ਆਉਂਦੀ ਆ, ਬਿਨਾਂ ਰੇਹ ਤੋਂ ਹੁੰਦੀਆਂ, ਕੋਈ ਰੇਹ ਉਦੋਂ ਹੈ ਨਹੀਂ ਸੀ ਉਹ ਜ਼ਮਾਨੇ 'ਚ। ਦੇਸੀ ਕਣਕ ਖੜੀ ਮੋਢਿਆਂ ਜੜ ਜੜ ਪੂਰੀ ਬਾਹੀ ਹੋਈ ਹੋਈ। ਅੱਗੇ ਉਹ ਫਿਰ ਕੱਢਦੇ ਵੀ ਫਲਿਆਂ ਨਾਲ, ਉਹ ਭਾਈ ਫਲਿਆਂ ਨਾਲ ਕੱਢਦੇ, ਮੈਂ ਦੇਖੇ ਨੇ ਚੱਲਦੇ, ਹੈ ਤਾਂ ਛੋਟਾ ਹੀ ਸੀ, ਫਲੇ ਚੱਲਦੇ ਦੇਖੇ ਨੇ ਮੈਂ। ਗਾਹ ਕੇ ਕੱਢ ਲਈ ਕਣਕ ਅੱਡ ਉਹ 2 ਕਿੱਲਿਆਂ ਦੀ ਦੇਸੀ ਕਣਕ, ਪੀਲੀ ਪਈ ਹੁੰਦੀ, ਸਰਬਤ ਵਰਗਾ ਰੰਗ ਉਹਨਾਂ ਦਾ। ਗਾਹੀ ਹੋਈ, ਕੱਢੀ ਹੋਈ, ਧੋਤੀ ਫਿਰ। ਹੁਣ ਤਾਂ ਕੋਈ ਮਤਲਬ ਕਣਕ ਧੋਂਦੇ ਹੀ ਨਹੀਂ, ਧੋਤੇ ਦਾ ਵੀ ਫਰਕ ਪੈਂਦਾ, ਗਰਦ ਗੁਰਦ ਲਹਿੰਦੀ ਆ, ਸਾਫ਼ ਹੁੰਦੀ ਆ ਕਣਕ, ਫੇਰ ਆਟਾ ਉਹਦਾ ਪੀਹਾ ਜਾਂਦਾ, ਵਧੀਆ ਬਣ ਜਾਂਦੀ ਹੈ। ਕਣਕ ਧੋ ਕੇ ਸੁੱਕਣੀ ਪਾ ਕੇ ਕਰ ਲਈ ਤਿਆਰ, ਆਟਾ ਗੁੰਨਾ ਲਿਆ, ਪਿਹਾ ਲਿਆ। ਉਦੋਂ ਚੱਕੀਆਂ ਵੀ ਨਹੀਂ ਤੀਆਂ, ਆਪ ਹੀ ਪੀਹਣਾ ਪੈਂਦਾ। ਚਾਹ ਉਦੋਂ ਖਰਾਸ ਚੱਲ ਪਏ ਤੇ ਖਰਾਸਾਂ ਨੇ ਥੋੜਾ ਜਿਹਾ ਬੁੜੀਆਂ ਨਾਲ ਖਹਿੜਾ ਛਡਾਇਆ ਤੀ। ਖਰਾਸ ਦੇਖਿਆ ਨੇ ਤੁਸੀਂ?
ਨੌਂ ਹੀ ਸੁਣਦੇ ਹੋ? ਖਰਾਸ ਹੁੰਦੇ ਬਲਦ ਜੁੜ ਦਿੰਦੇ ਹਲਟ ਵਾਂਗੂ, ਖੂਹ ਵਾਂਗੂ। ਉਹਦੇ ਚੱਕੀ ਲੱਗੀ ਹੁੰਦੀ ਉਹ ਤੇ ਛੋਟੀ ਜਿਹੀ ਪੱਥਰਾਂ ਦੀ, ਥੱਲੇ ਉਹਦੇ ਗਰਾਰੀ ਹੁੰਦੀ, ਉਹਨੂੰ ਗੇੜਦੀ ਮੈਂ ਘਲਾੜੀ ਨੂੰ ਗੇੜਦੇ ਹੁੰਦੇ।
ਹਾਂ ਹਾਂ, ਉਹ ਦੇਖਿਆ।
ਹਾਂ, ਉਹ ਭਾਈ ਉਹ ਉਹਦੇ ਨਾਲ ਬਲਦ ਜੋੜ ਕੇ ਆਟਾ ਪੀਹ ਲੈਂਦੇ। ਫੇਰ ਖਹਿੜਾ ਥੋੜ੍ਹਾ ਜਿਹਾ ਹੋਇਆ, ਬੁੜੀਆਂ ਗੀਤ ਵੀ ਗਾਉਂਦੀਆਂ ਹੁੰਦੀਆਂ, ਕਹਿੰਦੀਆਂ ਜਿਉਂਦੇ ਰਹਿਣ ਖਰਾਸਾਂ ਵਾਲੇ, ਹੁਣ ਸੁੱਤੀਆਂ ਨਹੀਂ ਜਾਗਦੀਆਂ, ਕਿਉਂ ਹੌਲੀ ਕੁਵੇਲੇ ਉੱਠਦੀਆਂ। ਫਿਰ ਉਹਨੇ ਭਾਈ ਆਟਾ ਵੀ ਚੱਕੀ ਤੇ ਉਹਨਾਂ ਨੇ ਆਪ ਪੀਹਿਆ, ਫਿਰ ਆਟਾ ਪੀਹ ਕੇ ਚੱਕੀ ਤੇ ਗੁੰਨ ਲਿਆ। ਹੁਣ ਤਾਂ ਮੁੱਕੀ ਵੀ ਨਹੀਂ ਦਿੰਦੀਆਂ ਬੁੜੀਆਂ। ਅੱਗੇ ਕਹਿੰਦੇ ਆਟੇ ਨੂੰ ਮੁੱਕੀ ਦੇ ਦੇ ਸਮਾਰ ਕੇ। ਮੁੱਕੀ ਦਾ ਮਤਲਬ ਹੁੰਦਾ ਐ ਮੁੱਕੀਆਂ ਨਾਲ ਐ ਗੁੰਨਦੇ ਪੂਰਾ, ਕਦੇ ਇੱਧਰ ਮੋੜ ਲਿਆ ਮੁੱਕੀਆਂ ਨਾਲ ਦੱਬ ਦੱਬ ਕੇ, ਕਦੇ ਇੱਧਰ ਮੋੜ ਲਿਆ, ਲਫਾ ਦਿੰਦੀਆਂ, ਬਣ ਜਾਂਦਾ ਲੇਸ ਪੂਰਾ। ਗੁੰਨ ਕੇ ਸਮਾਰ ਕੇ ਫਿਰ ਉਹ ਢਾਕਤਾ 10 ਮਿੰਟ, 5-7 ਮਿੰਟ ਅੱਗੇ ਢਾਕਦੇ ਆ, ਬਾਅਦ ਚ ਰੋਟੀ ਲੱਗਦੇ ਆ, ਉਹਦੇ 'ਚ ਵੀ ਬਣ ਜਾਂਦਾ ਲੇਸ। ਹੁਣ ਤਾਂ ਜਰਕ ਜਰਕ ਗੁੰਨਿਆ, ਉਹਦੀ ਪਕਾਉਣ ਲੱਗ ਗਏ ਨੇ। ਜਦੋਂ ਫਿਰ ਗੁੰਨ ਕੇ ਨੰਗਾ ਕਰਕੇ ਆਪ ਅੰਦਰ ਕੁਛ ਲੈਣ ਗਈ, ਕੌਂ ਨੇ ਵੀ ਭੈਣ ਦਾ ਬੈਠਾ ਤੇ ਨਮੇਰੇ ਦੇ ਕਾਂ ਕਾਂ ਕਰਦਾ ਸੀ, ਮਾਰੀ ਠੁੰਗ ਜਰਕਦੇ ਨੇ ਪਹਿਲਾਂ ਵਾਲੇ ਆਟੇ ਵਾਂਗੂ। ਉਹ ਤਾਂ ਨਾ ਤਾਂ ਉਹ ਤੋਂ ਠੁੰਗ ਨਿਕਲੇ ਵਿੱਚੋਂ, ਨਾ ਆਟਾ ਨਿਕਲੇ, ਨਾ ਉੱਡਿਆ ਜਾਵੇ। ਜੇ ਹਲਿਆਵੇ ਤਾਂ ਪ੍ਰਾਂਤ ਹੀ ਹੱਲੇ, ਆਟਾ ਨਾ ਪ੍ਰਾਂਤ ਛੱਡੇ, ਨਾ ਉਹਦੇ ਮੂੰਹ ਤੋਂ ਪੱਟਿਆ ਜਾਵੇ ਆਟਾ, ਉੱਥੇ ਹੀ ਫੰਗ ਮਾਰੀ ਜਾਵੇ। ਕਹਿੰਦੀ ਬਾਪੂ ਆ ਜਾ ਫੜ ਲਿਆ, ਉਹ ਬੈਠਾ। ਕਹਿੰਦੀ ਕੌਂ ਫੜ ਲੈ ਜੇ ਫੜ ਲਿਆ। ਕਹਿੰਦੀ ਭੱਜ ਕੇ ਦਿਖਾਵੇ, ਇਹ ਬਾਹਨ ਦੀ ਬਾਹੀ ਹੋਈ ਹੋਈ ਹੈ ਇਹਦੀ, ਐਂ ਬਾਹੀ ਨਾਲ ਲੇਸ ਬਣਦਾ। ਕਹਿੰਦੀ ਉਹ ਮਾਰੀ ਜਾਂਦਾ ਫੰਗ, ਉੱਡਿਆ ਵੀ ਨਹੀਂ ਜਾਂਦਾ। ਉਹ ਕਹਿੰਦਾ ਕੀ ਹੋ ਗਿਆ? ਬੁੜੀਆਂ ਆਈਆਂ, ਕਹਿੰਦੀਆਂ ਤੁਸੀਂ ਆਪ ਜੀ ਗੱਲਾਂ ਜਾਂ ਕਰੋ ਵੀ ਸਾਨੂੰ ਨਹੀਂ ਦੱਸਦਾ ਕੀ ਗੱਲ ਹੈ। ਕਹਿੰਦੀ ਇਹ ਗੱਲ ਕੀ ਆ, ਦੇਖ ਲਓ। ਉਹ ਬੈਠਾ, ਕਹਿੰਦੀ ਫੜ ਲਓ ਕੌਂ ਜਾ ਕੇ, ਕਹਿੰਦਾ ਬਾਹਣ ਦੀ ਬਾਹੀ ਹੋਈ ਹੋਈ ਆ ਉਹਦੀ। ਤੇ ਕਹਿੰਦੀ ਕੌਂ ਤੋਂ ਵੀ ਨਹੀਂ ਬੁਰਕੀ ਨਿਕਲਦੀ, ਕੌਂ ਫਸ ਗਿਆ ਉੱਥੇ ਹੀ। ਬਸ ਇਹ ਹੈ ਭਾਈ ਲਾਣੇ ਦੇ ਕੰਮ ਦਾ ਕੰਮ। ਜਿਹੜੀ ਲਾਣੇ ਤੋਂ ਕੁੜੀ ਆਈ ਆ, ਉਹਦਾ ਕੰਮ ਧੰਦਾ ਕਰਿਆ ਹੁੰਦਾ ਹੈ। ਫੇਰ ਵੀ ਕੁੜੀਆਂ ਨੂੰ ਵੀ ਹਜੇ ਵੀ ਉਹ ਆ ਵੀ ਆਪਦੇ ਘਰੇ ਹਜੇ ਵੀ ਪੂਰਾ ਕੰਮ ਸਿੱਖਣਾ ਚਾਹੀਦਾ ਪੂਰਾ, ਗਾਹਾਂ ਜਾ ਕੇ ਫਿਰ ਕੋਈ ਟੋਕ ਨਾ ਸਕੇ, ਪੂਰਾ ਕੰਮ ਜਾਣਨਾ ਚਾਹੀਦਾ। ਕੁੜੀਆਂ ਹੁਣ ਵੀ ਭਾਵੇਂ ਪੜ੍ਹੀਆਂ ਲਿਖੀਆਂ ਨੇ, ਕੰਮ ਪੂਰਾ ਰੋਟੀ ਟੁੱਕ ਦਾ, ਦੁੱਧ ਬਾਅਦ ਸਾਂਭਣ ਦਾ, ਸਾਰੀ ਦਾ ਪੂਰਾ ਤਜਰਬਾ ਹੋਣਾ ਚਾਹੀਦਾ। ਫੇਰ ਗਾਹਾਂ ਜਾ ਕੇ ਕਦਰ ਬਣਦੀ ਹੈ। ਨਹੀਂ ਤਾਂ ਫਿਰ ਤੈਨੂੰ ਪਤਾ ਜੇ ਕੁੜੀ ਘੱਟ ਜਾਂਦੀ, ਲਾਡਲੀ ਰੱਖੀ ਹੈ, ਉਹ ਫਿਰ ਨੂੰਹ ਤੋਂ ਹੀ ਸੁੱਕਦਾ ਖਾਈ, ਉਹ ਵੀ ਭਾਈ ਨਾ ਤਾਂ ਰੋਟੀ ਸਮਾਰ ਕੇ ਆਉਂਦੀ ਹੈ, ਨਾ ਦਾਲ ਧਰਨੀ ਆਉਂਦੀ ਹੈ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।